ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਸਾਡੀ ਅੱਜ ਲੁਧਿਆਣੇ ਤੋਂ ਭੈਣ ਪਹੁੰਚੀ ਹੋਈ ਹੈ ਤੇ ਸਾਰੀ ਫੈਮਿਲੀ ਉਹਨਾਂ ਨਾਲ ਬੈਠੇ ਗੱਲਾਂ ਬਾਤਾਂ ਕਰ ਰਹੇ ਆ। ਬਹੁਤ ਦਿਲੋਂ ਪਿਆਰ ਕਰਦੇ ਸਾਡੇ ਨਾਲ ਤੇ ਅੱਜ ਕਦੇ ਉਹ ਆਉਣ ਦਾ ਕਹਿ ਰਹੇ ਸੀ ਵੀ ਅਸੀਂ ਤੁਹਾਡੇ ਕੋਲ ਆਉਣਾ ਆਉਣਾ ਆਉਣਾ, ਅੱਜ ਉਹਨਾਂ ਦਾ ਸਬੱਬ ਬਣ ਗਿਆ ਸਾਡੇ ਕੋਲ ਪਹੁੰਚਣ ਦਾ। ਤੇ ਹੁਣ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਆ, ਸਾਰੀ ਫੈਮਿਲੀ ਬੈਠੀ ਉਹਨਾਂ ਨਾਲ ਗੱਲਾਂ ਬਾਤਾਂ ਕਰ ਰਹੀ ਹੈ ਤੇ ਤੁਸੀਂ ਹੁਣ ਅਗਲੀ ਵੀਡੀਓ ਪੂਰੀ ਵਾਚ ਕਰਨੀ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਰੀਆਂ ਬੀਬੀਆਂ ਭੈਣਾਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਸਾਡੇ ਜੀ ਮਹਿਮਾਨ ਆਏ ਹੋਏ ਮਿਲਣ ਸਾਨੂੰ ਹੈ, ਬਹੁਤ ਬਹੁਤ ਖੁਸ਼ੀ ਹੋਈ ਹੈ ਜੀ ਸਾਨੂੰ।
ਹਾਂ ਹਾਂ ਬਾਕੀ
ਹਾਂ, ਬਹੁਤ ਖੁਸ਼ੀ ਹੋਈ ਹੈ ਜੀ ਸਾਨੂੰ। ਹੁਣ ਵੀ ਆਹ ਇਹ ਮੇਰੇ ਆਈ ਦੀ ਚਾਹ ਲੱਗਿਆ ਜੀ ਪੀਣ। ਮੈਂ ਕਿਹਾ ਪਹਿਲਾਂ ਚਾਹ ਪੀਓ, ਮਲਾਈ ਆ ਗਈ ਉੱਤੇ।
ਆਈ ਵੀ ਹੈ ਜੀ ਭੈਣ ਸਾਡੀ ਲੁਧਿਆਣੇ ਤੋਂ ਤੇ ਇਹਨਾਂ ਦੀ ਭਾਣਜੀ ਨਾਲ, ਭਾਣਜੀ ਹਾਂ, ਤੇ ਇੱਧਰ ਭੈਣ ਨੂੰ ਮਿਲੋ ਪਹਿਲਾਂ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਭੈਣਾਂ ਭੈਣਾਂ ਨੂੰ, ਭਾਈਆਂ ਨੂੰ, ਸਾਰਿਆਂ ਨੂੰ, ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂ, ਤੇ ਇੱਧਰ ਸੰਦੀਪ ਕੌਰ ਬੈਠੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੇਰ ਸਾਰੇ ਚਾਹ ਵੀ ਨਹੀਂ, ਮੈਂ ਠੰਡਾ ਵੀ ਨਹੀਂ।
ਸੰਦੀਪ, ਇਹ ਫਰਕ ਹੁੰਦਾ ਹੀ ਹੈ ਇਹ ਥੋੜਾ ਜਿਹਾ
ਕਾਹਦਾ ਫਰਕ ਹੈ ਜੀ, ਮੈਂ ਨਾ ਜ਼ਿਆਦਾ ਚਾਹ ਨਹੀਂ ਪੀਣੀ ਹੁਣ।
ਨਾ, ਦਿਮਾਗ ਦਾ ਦਿਮਾਗ ਦਾ ਫਰਕ ਹੁੰਦਾ ਉਹ ਗੱਲ।
ਨਹੀਂ ਨਹੀਂ, ਫਰਕ ਤਾਂ ਇਹ ਹੁੰਦਾ ਹੈ,
ਨਹੀਂ, ਚਾਹ ਬੰਦ ਕੀਤੀ ਹੈ ਮੇਰੀ ਵੀ, ਪਰ ਮੈਂ
ਤੇਰੇ ਵੀ
ਓਏ ਇੱਧਰ ਭਾਬੀ ਦੀ ਗੱਲ ਸੁਣੋ ਜੀ।
ਅੱਜ ਤੁਹਾਡੀ ਪੀਣੀ
ਫਰਕ ਤਾਂ ਇਹ ਹੁੰਦਾ ਹੈ, ਪਤਾ ਕਿਆ ਗੱਲ ਕਿ ਉਹ ਨਣਦ ਬੈਠੀ ਆ ਕੋਲ, ਡਰਾਬਾ ਦਵਾਉਂਦੀ ਸਾਨੂੰ ਇਹ ਹੈਂ, ਵੀ ਤੇਰੀ ਕਿਤੇ ਜ਼ਿਆਦਾ ਹੀ ਸਾਡੀ ਵੀ ਆ, ਇਹੀ ਤਾਂ ਕੋਈ ਗੱਲ ਨਹੀਂ ਹੈਗੀ।
ਹਾਂ, ਅੱਛਾ ਅੱਛਾ, ਹਾਂ ਗੱਲ
ਤੂੰ ਤਾਂ ਪਿੱਛੇ ਤੇ ਆਈ ਆ, ਪਹਿਲਾਂ ਤਾਂ ਅਸੀਂ ਆ ਦੋਹੇ ਦਰਾਣੀ ਜਠਾਣੀਆਂ ਤਿੰਨੇ।
ਨਾ ਸਹੀ ਗੱਲ ਆ।
ਹਾਂ, ਤੂੰ ਤਾਂ ਕੱਲ ਦੀ ਆਈ ਵੀ ਆ
ਹਾਂ ਹਾਂ
ਨਾ, ਇਹ ਮੇਰੇ ਕਿੰਨੀ ਦੀ ਆ ਤਾਂ ਕਰਕੇ।
ਹੱਥਾਂ ਦੇ। ਉਹ ਇਹ ਤਾਂ ਇਹ ਨਹੀਂ ਹੁੰਦਾ
ਹਾਂ, ਉਹਨੂੰ ਸੰਦੀਪ ਨੂੰ ਵੀ ਲੁਧਿਆਣਾ ਜ਼ਿਲ੍ਹਾ ਪੈਂਦਾ ਤੇ ਭੈਣ ਦਾ ਵੀ ਲੁਧਿਆਣਾ ਜ਼ਿਲ੍ਹਾ, ਭਾਈ ਜ਼ਿਲ੍ਹੇ ਦਾ ਫਰਕ ਹੈ।
ਨਹੀਂ ਉਹ ਤਾਂ ਫੇ ਤੂੰ ਐਵੇਂ ਸਾਡੀ ਮੈਂ ਤੂੰ ਐ ਕਹਿੰਦਾ ਵੀ ਮਾਮੀ ਸਾਲੀ ਤਾਂ ਲੜ ਰਿਹਾ ਨਹੀਂ,
ਫਤਿਹਗੜ੍ਹ ਜ਼ਿਲ੍ਹਾ ਲੁਧਿਆਣੇ ਵਾਲੀ ਸਾਈਡ ਹੀ ਆ ਜਾਣੀ ਕਿ
ਤੂੰ ਐ ਕਹਿੰਦਾ ਵੀ ਮਾਮੀ ਭੈਣ ਤੇ ਲੜ ਰਿਹਾ ਹੈ,
ਮੈਂ ਥੋੜ੍ਹਾ ਲੜਦਾ, ਮੈਂ ਕਾਹਤੋਂ ਲੜਨਾ ਉਹਦੇ ਨਾਲ?
ਵੀ ਡਰਦਾ ਏ।
ਉਹ ਮੈਂ ਤਾਂ ਕਿਸੇ ਹੋਰ ਪਾਸੇ,
ਤੂੰ ਆਪਣੀ ਬਹੂ ਨੂੰ ਕਹਿ ਵੀ ਭਾਈ ਨਾਲ ਤੂੰ ਕਿਉਂ ਠੰਡਾ ਲੈ ਕੇ ਆਈ, ਤੂੰ ਆਪਣੀ ਚਾਹ ਲੈ ਕੇ ਆਉਂਦੀ ਨਾਲ।
ਉਹ ਮੈਂ ਦਿਮਾਗ ਦੀ ਗੱਲ ਕਿਸੇ ਹੋਰ ਪਾਸੇ ਨੂੰ ਕਰੀ ਤੀ, ਹੁਣ ਤੁਸੀਂ ਗੱਲ ਕਿਸੇ ਹੋਰ ਪਾਸੇ ਨੂੰ ਗਏ। ਮੈਂ ਕਹਿੰਦਾ ਵੀ ਸਕਰੂ ਸਕਰੂ ਢਿੱਲਾ ਥੋੜਾ ਜਿਹਾ ਤਾਂ ਕਰਕੇ।
ਨਾ ਵੀ ਸਾਡੀ ਭਾਬੀ ਦਾ ਸਿਗਰ ਢਿੱਲਾ ਨਹੀਂ ਹੈਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਇਹਦਾ ਕਸਣਾ ਪੈਣਾ ਕਿਤੇ ਨੇ ਨਟ ਵਟ ਲਿਆਉਗੀ ਵੀਰੇ, ਇਹਦਾ ਦਿਮਾਗ ਦਾ ਕਿਹੜਾ ਹੈ।
ਕੋਈ ਗੱਲ ਨਹੀਂ, ਮੈਂ ਕਸੂੰਗੀ ਥੋੜੀ ਦੇਰ ਤੱਕ।
ਨਹੀਂ ਨਾ, ਬਸ ਕਰ, ਜਾਉਣਾ ਜੇ ਤੇਰੀ ਜਾਣਦੇ ਤੇਰੀ ਭੈਣ ਨੂੰ।
ਇੱਧਰ ਭਾਬੀ ਨੂੰ ਵੀ ਮਿਲ ਲਓ ਜੀ। ਇੱਧਰ ਇੱਧਰ ਸੁੱਖੋ ਭੈਣ ਜੀ ਵੀ ਬੈਠੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਅੱਜ ਸਾਡੀ ਬੜੀ ਸੋਹਣੀ ਮਹਿਫਲ ਜੰਮੀ ਹੋਈ ਆ।
ਪਰ ਮੈਂ ਕਹਿੰਦਾ ਵੀ ਕੈਮਰੇ ਨੂੰ ਦੇਖ ਕੇ ਨਾ ਥੋੜਾ ਜਿਹਾ ਸ਼ਾਂਤ ਮਾਹੌਲ ਹੋ ਗਿਆ, ਪਹਿਲਾਂ ਤਾਂ ਵਧੀਆ ਰੌਣਕ ਲੱਗੀ ਵੀ ਸੀ।
ਹਾਂ, ਨਰਵਸ ਜਿਹਾ ਹੋ ਜਾਂਦਾ ਬੰਦਾ, ਇਹ ਗੱਲ ਹੁੰਦੀ ਆ।
ਤੁਸੀਂ ਤਾਂ ਨਹੀਂ ਹੁੰਦੀਆਂ ਹੁਣ ਭੈਣ, ਚੱਲ ਕੋਈ ਨਹੀਂ ਚੱਲੀ ਜਾਂਦਾ। ਇੱਧਰ ਹਰੀ ਵਾਲੀ ਭਾਬੀ ਨੇ ਸੰਭਾਲ ਲਿਆ ਮੋਰਚਾ ਆਪਣਾ।
ਹਾਂ ਹਾਂ, ਉਹੀ ਤਾਂ ਗੱਲ ਆ।
ਹਾਂ
ਹੋਰ
ਅੱਜ ਖਾ ਦੇ ਖਾ ਕੇ ਹਾਂ ਵਿੱਕੀ ਦੀ ਬਹੂ ਠੰਡਾ ਪੀਂਦੀ ਆ ਸੰਦੀਪ।
ਆ ਦੇਖ, ਹਾਂ ਐ ਕਰਕੇ ਦਿਖਾਉਂਦੀ ਆ, ਮੈਂ ਪੀਂਦੀ ਆ ਨਾਰਮਲ।
ਹਾਂ, ਜਾਓ ਵਿੱਕੀ ਲਿਆ ਫੜ ਕੇ ਇੱਕ ਠੰਡੇ ਦੀ ਬੋਤਲ ਹੋਰ।
ਆ ਗਈ, ਠੰਡਾ ਪਿਆ ਹੈ, ਪੀਣ ਵਾਲੇ ਵਾਲੇ ਤੋਂ ਚਾਹ ਦੇ ਨਾਲ ਇੱਕ ਘੁੱਟ ਚਾਹ ਦਾ ਇੱਕ ਦਾ।
ਹਾਂ, ਨਹੀਂ ਹੁਣ ਤਾਂ ਆਪਾਂ ਚਾਹ ਪੀ ਰਹੇ ਹਾਂ, ਪਹਿਲਾਂ ਗੱਲ ਕਰਦੇ ਨਾ ਇਹਨੂੰ ਦਿਖਾ ਕੇ ਅਸੀਂ ਪੀਂਦੇ ਫਿਰ।
ਨਾ ਨਾ, ਮੈਂ
ਇਹ ਪਤਾ ਕਿਆ ਗੱਲ ਆ, ਇਹ ਗਰਮ ਹੋ ਜਾਂਦੀ ਆ, ਫਿਰ ਨਾਲ ਦੀ ਨਾਲ ਆਪਣਾ ਇੰਤਜ਼ਾਮ ਆਪ ਕਰਦੀ ਆ, ਇਹ ਇੰਤਜ਼ਾਮ ਆਪਣਾ ਆਪ ਕਰਦੀ ਆ।
ਸ਼ਾਂਤੀ ਚਾਹੀਦੀ ਹੈ ਠੰਡੇ ਦੀ।
ਗੱਲ ਉਹ ਨਹੀਂ ਹੈਗੀ,
ਲਾ ਵੀ ਤਵਾ ਨਾ ਲਾ ਮੇਰੀ ਮੰਮੀ ਦੇ।
ਗੱਲ ਇਹ ਗੱਲ ਇਹ ਹੈ ਕਿ ਚਾਹ ਹੁਣ ਸੱਚੀ ਓ ਖਰਾਬ ਕਰਨ ਲੱਗੀ, ਗਰਮੀ ਗਰਮੀ ਚਾਹ ਨਹੀਂ ਪੀਂਦੀ।
ਕਾਦ ਕਿਤੇ ਕਾਦ ਕਿਤੇ
ਚਾਹ ਪੀਣੀ ਨਹੀਂ ਚਾਹੀਦੀ ਵੈਸੇ।
ਚੱਲ ਕਿਤੇ।
ਹੈ ਜੀ, ਸਵੇਰੇ ਮੈਂ ਇੱਕ ਟਾਈਮ ਪੀਂਦੀ ਆ, ਦੁਪਹਿਰ ਨੂੰ ਇੱਕ ਟਾਈਮ ਪੀਂਦੀ ਆ, ਮੈਂ ਚਾਹ ਨਹੀਂ ਪੀਂਦੀ ਹੁਣ।
ਕਾਦ ਕਿਤੇ ਲੱਗ ਗਈ ਫਿਰ? ਅੱਛਾ,
ਉਧਰ ਪੀਂਦੇ ਆ, ਛੇ ਵਜੇ ਤੱਕ ਚਾਹ ਪੀ ਜਾਂਦੇ ਆ।
ਮੈਂ ਤਾਂ ਮੈਂ ਇੱਕ ਇੱਕ ਟਾਈਮ ਪੀਂਦੀ ਹਾਂ ਸਵੇਰੇ ਸਵੇਰੇ ਆ ਤੁਹਾਡੇ ਕਰਕੇ ਚਾਹ ਪੀ ਕੇ, ਨਹੀਂ ਮੈਂ ਪੀਂਦੀ ਨਹੀਂ ਬਿਲਕੁਲ ਚਾਹ।
ਉਹ ਨਹੀਂ, ਹੁਣ ਸਾਡਾ ਤਾਂ ਭੈਣੇ ਲਾਲ ਪਰੀ ਦਾ ਸਰਦਾ ਨਹੀਂ।
ਨਹੀਂ ਨਹੀਂ।
ਹਾਂ,
ਹਾਂ,
ਉਹਦਾ ਤਾਂ ਲੀਵਰ ਫੈਟੀ ਹੋ ਗਿਆ।
ਅਸੀਂ ਤਾਂ ਦੋਏ ਜਣੇ
ਸਾਰਿਆਂ ਦੀ ਹੈ, ਮੇਰੀ ਗੱਲ ਸੁਣ, ਜਿਹੜਾ ਵੀ ਟੈਸਟ ਕਰਾਊਗਾ ਲੀਵਰ ਫੈਟੀ ਸਾਰਿਆਂ ਦਾ ਹੀ ਹੈ।
ਹੈ ਸੁਖਵੀਰ। ਹਾਂ, ਸਹੀ ਗੱਲ, ਸਹੀ ਗੱਲ।
ਨਹੀਂ, ਮੇਰੀ ਗੱਲ ਸੁਣ ਪਹਿਲਾਂ।
ਹਾਂਜੀ
ਅੱਜ ਇਹ ਮੈਨੂੰ ਕਹਿੰਦੀ ਤੂੰ ਫੇਰ ਚਾਹ ਧਰ ਕੇ ਬੈਠ ਗਈ।
ਹਾਂ,
ਮੇਰਾ ਮਨ ਜਿਹਾ ਖਰਾਬ ਹੋਇਆ ਅੱਜ, ਮੈਨੂੰ ਜਸਵੀਰ ਦੀ ਯਾਦ ਆਈ ਫਿਰ।
ਹਾਂ
ਅੱਛਾ, ਹਾਂ ਹਾਂ
ਮੈਂ ਇਹਨੂੰ ਪਤਾ ਕਿਆ ਕਿਹਾ, ਇਹ ਸੱਚ ਗੱਲ ਕਹੀ ਆ, ਮੈਂ ਕਿਹਾ ਜਦ ਮੈਂ ਉੱਧਰ ਜਸਵੀਰ ਕੋਲ ਸੀ ਨਾ, ਅਸੀਂ ਬਹੁਤ ਚਾਹ ਪੀਂਦੇ ਆ।
ਜੇ ਅਸੀਂ ਨਾ ਚਾਹ ਬਣਾਉਣੀ ਹੈ ਇੱਧਰ ਬਣਾਉਣੀ ਤਾਂ ਨੂੰ ਆਪ ਵੱਜ ਜਾਣੀ, ਮੈਂ ਬਣਾਉਣੀ ਤਾਂ ਇੱਧਰ ਇਕੱਠੀਆਂ ਬੈਠ।
ਬਾਜ ਮਾਰ ਲੈਂਦੇ ਸੀ ਕੋਲੋਂ ਕੋਲ ਹਨਾ। ਹਾਂ।
ਖਾਇਓ ਦੀਆਂ, ਜੇ ਇਹ- ਇਹਨਾਂ ਨੇ ਰੋਟੀ ਇੱਧਰ ਖਾ ਕੇ ਜਾਣੀ ਤਾਂ ਪਾਣੀ ਉੱਥੇ ਜਾ ਕੇ ਪੀਣਾ, ਵਿੱਚੇ ਹੁੰਦਾ ਤਾਂ ਇਹਨਾਂ
ਹਾਂ, ਜਦ ਉੱਥੇ
ਉਹ
ਦਾ।
ਜਦ
ਤਾਂ ਪੇੜਾ ਵੀ ਹੱਥ 'ਤੇ ਹੁੰਦਾ ਤਾਂ ਕਈ ਵਾਰ ਜੈਸਮੀਨ ਕਹਿੰਦੀ,
ਕਈ ਵਾਰ ਭੈਣੇ ਰੋਟੀ ਪਕਾਉਂਦੇ ਪਕਾਉਂਦੇ ਨੂੰ ਇੱਕ ਚੁੱਲ੍ਹਾ ਪਰ ਹੁੰਦੀ, ਇੱਕ ਇੱਧਰ ਗੇੜਾ ਕੱਢ ਕੇ ਆ ਜਾਣਾ।
ਜੈਸਮੀਨ ਕਹਿੰਦੀ ਜੈਸਮੀਨ ਕਹਿੰਦੀ ਪੇੜਾ ਵੀ ਹੱਥ 'ਚ ਹੁੰਦਾ ਤਾਂ ਬਸ ਗੱਲਾਂ ਹੀ ਸੀ ਮੁੱਕਦੀਆਂ।
ਕਈ ਵਾਰ ਕਹਿੰਦੇ ਚਾਹ ਡੱਬੇ ਵੀ ਚੱਲ ਜਾਂਦੇ ਤੇ।
ਭਾਈ ਵੀ ਜਦ ਆਏ ਤੇਜ਼ ਹੋ ਜਾਂਦਾ ਤਾਂ ਪਤਾ ਨਹੀਂ ਲੱਗੀ ਜਾ ਰਿਹਾ ਤਾਂ।
ਜਾਲੇ ਦਾ। ਹਾਂ,
ਨਾ ਮੈਂ ਵੀ ਇਹਨਾਂ ਨੂੰ ਛੇੜਦਾ ਹੁੰਦਾ ਤਾ, ਚਾਹੇ ਦੋ ਜਣੇ ਇਕੱਠੇ ਖੜੇ ਹੋਣੇ ਆ, ਮੈਂ ਜਦ ਕਹਿ ਦੇਣਾ ਲੱਗੀਆਂ ਹੋਈਆਂ ਬੈਲਾਂ ਨੇ ਜਦੋਂ ਸਮਝ ਜਾਣਾ।
ਚੱਲ ਕਿਆ ਲੈ ਲੈਣਾ ਉਹਦੇ ਤੇ, ਅੱਛਾ ਰਹਿਣਾ।
ਚਾਹ ਚ ਨਸ਼ਾ।
ਆਈ ਆ, ਹੱਸਦੇ ਤੁਸਦੇ ਟਾਈਮ ਨਿਕਲ ਜਾਂਦਾ।
ਨਹੀਂ, ਉਧਰ ਵੀ ਸਾਡੇ ਵਿੱਚ ਦਾ ਪਤਾ ਨਹੀਂ ਤਾਂ ਲੱਗਦਾ ਹੈਗਾ,
ਹਾਂਜੀ ਹਾਂਜੀ ਹਾਂਜੀ।
ਹੂੰ।
ਦਰਵਾਜ਼ਾ ਵੀ ਵਿੱਚ ਨੂੰ ਇਹ ਤਾਂ ਫਿਰ ਬਾਹਰ ਦੇਖਣ ਜਾਣਾ ਤਾਂ ਸੜਕ ਪਰ
ਹਾਂਜੀ, ਦੇਖਿਆ ਮੈਂ ਜਦ ਤੁਸੀਂ ਢਾਇਆ ਇਹਨਾਂ ਨੇ ਸਾਰਾ ਘਰ, ਮੈਂ ਸਾਰਾ ਦੇਖਿਆ, ਸਾਰੇ ਬਲੌਗ ਦੇਖਦੀ ਆਈ ਹਾਂ, ਬਹੁਤ ਜਲਦੀ ਦੇਖਦੀ ਹਾਂ ਮੈਂ ਬਲੌਗ।
ਹਾਂ,
ਵਿੱਚ ਨੂੰ ਇਹ
ਜਦ ਮੈਂ ਕਈ ਵਾਰ ਬਿਮਾਰ ਹੋ ਜਾਂਦੀ ਸੀ, ਜੈਸਮੀਨ ਨੇ ਦੇਖਣਾ ਵੀ ਉੱਠਦੀ ਨਹੀਂ, ਉਹਨੇ ਪਤਾ ਕਿਆ ਕਹਿਣਾ, ਜਾ ਉੱਧਰ ਮਾੜਾ ਜਿਹਾ ਚਾਚੀ ਕੋਲ ਜਾਇਆ, ਠੀਕ ਹੋ ਜਾਊਗੀ।
ਹਾਂਜੀ
ਉਧਰ ਜਾਇਆ।
ਉਹ ਚੱਲ ਬਹੁਤ ਵਧੀਆ ਟਾਈਮ ਨਿਕਲਿਆ, ਹੁਣ ਵੀ ਬਹੁਤ ਵਧੀਆ, ਹੁਣ ਵੀ ਵਧੀਆ।
ਹਾਂਜੀ।
ਚੱਲ ਹੁਣ ਦੂਰ ਹੋ ਗਿਆ ਥੋੜਾ ਜਿਹਾ।
ਪਤਾ ਕਿਆ ਗੱਲ ਹੈ, ਚੱਲ ਚੱਲ।
ਵੈਸੇ ਬਾਹਰੋਂ ਨਿਕਲ ਕੇ ਤਾਂ ਉੱਥੋਂ ਖੜ ਕੇ ਤੁਸੀਂ ਹਾਕ ਮਾਰਦੇ ਹੋ, ਸੁਣਦੀ ਆ ਵੈਸੇ।
ਹਾਂ
ਹਾਂ,
ਹਾਂ, ਹਾਂ,
ਹਾਂਜੀ ਹਾਂਜੀ ਹਾਂਜੀ
ਸੁਣ ਜਾਂਦੀ ਹੈ।
ਸੁਣ ਜਾਂਦੀ ਆ।
ਹਾਂਜੀ।
ਐ ਤਾਂ ਇਹ ਵੀ ਬਾਹਰ ਖੜ ਖੜ ਕੇ ਖੜ ਜਾਂਦੀ ਆ, ਬਾਹਰ ਨੂੰ ਗੇਟ ਇੱਧਰ ਨੂੰ ਚੱਕੀ ਜਾਂਦੀ ਆ, ਇੱਧਰ ਬਾਹਰ ਮੇਰੇ ਚੱਕੀ ਜਾਂਦੀ ਆ।
ਆਹ ਸੰਦੀਪ ਹੁਣ ਜਦ ਮੈਂ ਆਈ ਹਾਂ ਕੱਪੜੇ ਧੋਂਦੀ ਸੀ ਤੇ ਉੱਥੇ ਸੁੱਕਣੇ ਪਾਉਂਦੀ ਸੀ।
ਹੂੰ,
ਹਾਂਜੀ,
ਉਹ ਮਸ਼ੀਨ ਲਾਈ।
ਹਾਂਜੀ ਹਾਂਜੀ।
ਉਹਦੇ ਨਾਲ ਹੋ ਗਈਆਂ ਉਹ ਤਾਂ ਦੋਹੇ ਜਣੀਆਂ ਮਸਤ।
ਹਾਂਜੀ ਹਾਂਜੀ, ਹੋ ਗਈ। ਗੁਲ ਮਿਲ ਗਏ ਨਾਲ ਸਲਾਮਤੀਆਂ ਸਭ ਦੀਆਂ।
ਪਹਿਲਾਂ ਪਹਿਲੀ ਤਾਂ ਥੋੜਾ ਜਿਹਾ ਟਾਈਮ ਹੁੰਦਾ ਇਹਨਾਂ ਦਾ।
ਸ਼ੁਭਰੀ ਤੁਰਿਆ
ਉਹਦਾ ਸਾਈਕਲ ਹੀ ਪਰ ਬੈਠੀ ਆ ਇੱਕ, ਦੂਜੀ ਧੱਕਾ ਲੱਗੀ ਵੀ ਲਾਉਣ।
ਪਹਿਲਾਂ ਸ਼ਰਮਾਈ ਗਈ ਨਾ ਉਹ।
ਨਾ, ਹੁਣ ਬੜੀ ਬੱਠੀ ਆ, ਛੋਟੀ ਧੱਕਾ।
ਹਾਂ ਆ ਬੱਲੇ ਮੇਰਾ ਪੁੱਤ ਕਿੱਥੇ ਦੀਦੀ? ਓਏ ਚਾਚੀ ਦੀ ਗੱਲ ਤਾਂ ਪਤਾ ਇੱਧਰ ਪਹਿਲਾਂ, ਦੀਦੀ ਕਿੱਥੇ ਆ? ਆ ਕੇ ਦੀਦੀ ਤੂੰ ਵੀ ਬੁਲਾ ਦੇ ਪੁੱਤ, ਸਤਿ ਸ਼੍ਰੀ ਅਕਾਲ। ਆ ਆ ਵੀ ਬੋਲਦਾ ਨਾ ਨਾ ਆ ਤੁਹਾਡੀ ਆ ਇੰਨੀਆਂ ਗੁੱਡੀਆਂ ਕਿਹਦੀਆਂ ਕਿਹਦੀਆਂ ਗੁੱਡੀਆਂ ਆ? ਹੈਂ, ਟੌਫੀਆਂ ਨਹੀਂ ਪੁੱਛਦਾ ਮੈਂ, ਟੌਫੀਆਂ ਦਾ ਮੈਨੂੰ ਪਤਾ ਵੀ ਟੌਫੀਆਂ, ਗੁੱਡੀਆਂ ਕਿਹਦੀਆਂ ਆ? ਹੈਂ,
ਜਸਪ੍ਰੀਤ, ਡੈਡੀ ਨੂੰ ਹੱਥ ਮਾਰ ਦੇ ਵਿੱਕੀ ਆ ਕੇ।
ਆ ਤੇਰੀ ਛੋਣੇ ਪੁੱਤ ਦੀਆਂ ਟੌਫੀਆਂ। ਇਹਦਾ ਇਹਦਾ ਹੁਣ ਸਿਰ ਨਹੀਂ ਪਾਉਣਾ ਇਹਨੇ। ਇਹਨੇ ਕੱਲ ਜੀ ਇਹਦੇ ਸਾਰੇ ਆ ਗੁੱਤਾ ਕਾਤਾ ਜਿਹਾ ਖੋਲ ਕੇ ਚੁੰਡੀਆਂ ਵਿਚਾਰੀ ਦੇ ਹੋਰੇ ਪਾਸੇ ਨੂੰ ਘੁਮਾਤੀ ਆ। ਕਹਿੰਦੀ ਮੈਂ ਸਿਰ ਪਾਉਣਾ ਇਹਨਾਂ ਦਾ। ਇਹਦੀ ਵੀ ਵਿਚਾਰੀ ਦੀ ਮਸੋ ਲੋਟ ਕਰੀ ਗੁੱਤ ਸੰਦੀਪ ਨੇ। ਇਹ ਲੱਗ ਗਈ ਜੀ ਹੁਣ ਗੁੱਡੀਆਂ ਗਾਡੀਆਂ ਜੀਆਂ ਨਾਲ ਖੇਲਣ। ਚਲੋ ਲਾਓ ਧੱਕਾ ਫਿਰ ਦੀਦੀ ਨੂੰ, ਚਲੋ ਕਹ ਦੀਦੀ ਨੂੰ ਕਹ ਚਲਾਓ ਸਾਈਕਲ। ਹੂੰ ਉਹ ਚਲੋ ਵੀ, ਚਲੋ ਵੀ। ਉਹ ਤੇਰੀ ਆ ਕਿਹੜਾ ਡਾਂਸ ਹੁੰਦਾ ਹੈ ਤੇਰੀ, ਉਹ ਤੇਰੀ ਗੁੱਡੀਆਂ ਫੜਾ ਦੋ ਭਾਈ, ਗੁੱਡੀਆਂ ਰੋਂਦੀ ਆ ਪਿੱਛੇ। ਕਹਿੰਦੀ ਇਹ ਕਿ ਟੌਫੀਆਂ ਇਹਦੀ ਬੂਆ ਲੈ ਜੀ ਟੌਫੀਆਂ, ਹੁਣ ਇਹੀ ਖਾਣ ਤੇ ਮਸਤ ਹੋਈ ਪਈ ਆ। ਹਾਂ, ਖਾ ਤਾਂ ਲਈ ਪੁੱਤ।
ਅਸੀਂ ਸ਼ਾਮ ਨੂੰ ਪਾਰਕ ਜਾਂਦੇ ਹਾਂ, ਫਿਰ ਪਾਰਕ ਫਿਰ ਤਾਂ ਕਰਦੇ ਉਹਨਾਂ ਦਾ ਰੋਜ਼।
ਹੂੰ ਚਲੋ ਦੋ ਗੇੜਾ।
ਤੂੰ ਤਾਂ ਮੇਰਾ ਬਤੋਲਾ ਸੀ, ਤੂੰ ਮੇਰੇ ਹੱਥ 'ਚ ਮਾਰਨਾ ਤਾ।
ਪਤਾ ਕੀ ਗੱਲ ਹੈ, ਜਿਹੜੇ ਵਿਚੋਲੇ ਹੁੰਦੇ ਆ ਉਹ ਬੱਲੇ ਹੁੰਦੇ
ਉਹਨਾਂ ਦਾ ਧੱਕਾ ਲਾਉਂਦੀ ਆ।
ਕਿਆ ਹੋ ਗਿਆ, ਕਿਆ ਹੋ
ਆ। ਨਹੀਂ ਨਹੀਂ,
ਕਿਆ ਹੋ ਗਿਆ
ਗਿਆ?
ਕਹਿੰਦੀ ਤੂੰ ਬੋਲ ਨਹੀਂ ਸਕਦੀ, ਤੂੰ ਮੇਰੀ ਵਿਚੋਲਣ ਦੀ।
ਮੇਰੇ ਕੋਲ ਮੇਰਾ ਵਿਆਹ ਹੋਣਾ।
ਮੈਂ ਕਿਹਾ ਜਿਹੜੇ ਵਿਚੋਲੇ ਹੁੰਦੇ ਉਹ ਦਵੱਲੇ ਦੇ ਹੁੰਦੇ ਆ।
ਅੱਛਾ, ਵਿਚੋਲੇ ਦਾ ਪੂਰੀ ਫੁੱਲ ਫਾਰਮ ਪਤਾ ਵਿਚੋਲੇ।
ਚੋਲੇ ਬਾਅਦ ਚੋਲੇ ਹੁੰਦੇ ਆ।
ਚੋਲਾ ਉਲਾ।
ਵਿਆਹ ਤੱਕ ਹੁੰਦਾ।
ਚੋਲਾ ਬਾਅਦ ਚੋਲਾ।
ਹਾਂ, ਵਿੱਚ ਤੇ ਉਹਲਾ ਰੱਖਣਾ, ਕੁਛ ਮੇਰੀਆਂ ਗੱਲਾਂ ਦਾ ਰੱਖ ਲਿਆ, ਕੁਛ ਤੇਰੀਆਂ ਗੱਲਾਂ ਦਾ ਰੱਖ ਲਿਆ, ਆਪਣੀ ਜੋੜੀ ਬਣਾਤੀ ਇਹੋ ਜੀ ਵੀ ਬਸ ਹੁਣ
ਹਾਂ।
ਠੀਕ ਹੈ ਜੀ, ਵਧੀਆ।
ਇਹਦਾ ਰੱਬੇ ਜਾਣਦਾ ਜਾਂ ਮੈਂ ਜਾਣਦਾ ਜਿਹੜਾ ਟਾਈਮ ਕੱਟਦਾ।
ਹਾਏ, ਕਹਿ ਇਹਨੂੰ ਵਿਚਾਰਾ ਦੁਖੀ ਬਹੁਤ ਆ।
ਨਹੀਂ ਨਹੀਂ, ਦੁਖੀ ਦੁਖੀ ਕੋਈ ਨਹੀਂ ਹੈਗਾ, ਉਹ ਜਾਣ ਕੇ ਕਹਿੰਦਾ ਵੀਰਾ ਮੇਰਾ।
ਉਹ ਮੈਂ ਖੁਸ਼ ਆ ਤਾਂ ਕਹਿੰਦਾ ਮੇਰਾ ਰੱਬ ਜਾਣਦਾ ਵੀ ਮੈਂ ਅੰਦਰ ਤੇ ਕਿੰਨਾ ਖੁਸ਼ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਾਣੀ ਪੁਲਾਂ ਥੱਲੇ ਲੰਘਦਾ।
ਪਾਣੀ ਦੇ ਥੋੜੇ ਦੇ ਉੱਪਰ ਨੂੰ ਤਾਂ ਕਦੇ ਨਹੀਂ ਲੰਘਿਆ।
ਨਹੀਂ, ਕਈ ਵਾਰ ਉੱਪਰ ਨੂੰ ਨਹੀਂ ਲੰਘਦਾ।
ਬਹੁਤ ਹਾਂ, ਪਾਣੀ ਕੋਲੋਂ ਟੁੱਟਦੇ ਵੀ ਦਿਖਾਏ ਪਾਣੀਆਂ ਨਾਲ ਹੁਣ।
ਬਰਸਾਤ ਨੂੰ ਉੱਪਰ ਨੂੰ ਲੰਘ। ਕਿ ਮੈਂ ਵੀ ਹੁਣ ਪਾਪਾ ਜੀ ਕੋਲ ਚਲ ਜਾਣਾ, ਆਉਣਾ ਨਹੀਂ ਹੈਗਾ।
ਉੱਥੇ ਤਾਂ ਛੱਡ, ਮੈਂ ਚਾਰ ਦਿਨ ਹੁਣ ਮਸੀ ਰਹਿ ਕੇ ਆਈ ਹਾਂ, ਮੇਰਾ ਖੁਦ ਦਾ ਵੀ ਨੀ ਜੀ ਲੱਗਦਾ ਜਦ ਤੱਕ ਲੜਾਂ।
ਉਹ ਮੈਂ ਨਹੀਂ ਛੱਡਦਾ ਹੈਗਾ, ਮੈਂ ਮੈਂ ਨਹੀਂ ਛੱਡਦਾ ਇਹਨੂੰ ਗੱਲੀ ਉੱਤੇ ਜੀ। ਇੱਥੇ ਸਾਡਾ ਵੀ ਨਹੀਂ ਦਿਲ ਲੱਗਦਾ
ਹਾਂ, ਕੀ ਇਹ ਰਹਿ ਜਾਂਦੀ ਪਿੱਛੇ ਤੇ ਜੈਸਮੀਨ ਵਿਚਾਰੀ
ਕੱਲੀ।
ਇੱਕ ਤਾਂ ਬੰਦਾ ਇਹ
ਚਲੇ ਜਾਂਦੀ
ਹਾਂਜੀ ਹਾਂਜੀ।
ਹੁੰਦਾ ਹੈ ਨਾ ਕਿ ਬੋਲਦਾ ਨਹੀਂ ਹੈਗਾ,
ਹਾਂ ਹਾਂ,
ਹੂੰ
ਇੱਕ ਬੰਦਾ ਹੁੰਦਾ ਮੇਰੇ ਵਰਗਾ ਭੌਂਕੜ ਹੁੰਦਾ, ਉਹ ਸਭ ਨਾਲੇ ਬੋਲ ਸਕਦੀ ਹੈ।
ਨਾ ਸਹੀ ਗੱਲ ਆ,
ਮੈਂ ਵੀ ਚੁੱਪ ਨਹੀਂ ਰਹਿ ਸਕਦੀ ਹੈਗੀ, ਜੇ ਕੋਈ ਨਹੀਂ ਬੋਲਦਾ ਨਾ ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਇਹ ਬੰਦੇ ਕਹੇ ਜਿਹੇ ਆ ਵੀ ਜਿਹੜੇ ਬੋਲਦੇ ਹੀ ਨਹੀਂ ਹੈਗੇ।
ਇਹ ਅਗਲੇ ਹਫਤੇ ਆਏ ਸੀ ਮੇਰੇ ਕੋਲ, ਮੈਨੂੰ ਕਹਿੰਦੇ ਪੱਕਾ ਆਈ ਤੂੰ ਰੋਪੜ। ਮੈਂ ਕਿਹਾ ਮੈਂ ਤਾਂ ਪੱਕਾ ਆਉਣਾ ਹੀ ਆਉਣਾ, ਮੈਂ ਤਾਂ ਲਾਲਾ ਵੀ ਨਹੀਂ ਜਾਣਾ।
ਬੋਲਦੇ ਨਹੀਂ ਹੈਗੇ, ਸਹੀ ਗੱਲ ਆ।
ਇਹ ਕਰਿਆ।
ਜੇ ਤਾਂ ਮੈਂ ਹੁਣ ਰੁੱਸ ਗਈ ਫਿਰ ਤਾਂ ਨਹੀਂ ਮੈਂ ਬੋਲਦੀ, ਜੇ ਮੈਂ ਵਿੱਕੀ ਸਿੰਘ ਨਾਲ ਲੜ ਗਈ ਫਿਰ ਮੈਂ ਚੁੱਪ ਨਹੀਂ।
ਹਾਏ,
ਲੈ ਲੈ,
ਇਹੋ ਜਿਹਾ ਭਾਗਾਂ ਭਰਾ ਦਿਨ ਆਉਂਦਾ ਹੀ ਨਹੀਂ ਕੋਈ ਵੀ ਜਿੱਦਣ ਚੁੱਪ ਰਹਿ ਜਾਵੇ,
ਭਾਈ ਰਸਤੇ ਨਾਲ ਨਹੀਂ ਹੈਗਾ, ਬੋਲਣਾ ਨਾ ਵੀ ਨਾ।
ਜਿੱਦਣ ਮੇਰੇ ਕੰਨਾਂ ਨੂੰ ਸ਼ਾਂਤੀ ਮਿਲ ਜਾਵੇ।
ਬਾਂਝ ਹੋ ਜਾਂਦਾ ਹੀ ਦਰਦ ਉਹਦੇ ਕਰਕੇ
ਪਤਾ ਕੀ ਗੱਲ,
ਉਹ
ਦੁੱਖ ਚ ਜਾਂਦਾ ਹੈ।
ਇਹ ਵਿਚੋਲਣ
ਸਰਵਾਈਕਲ ਟੈਸਟ ਕਰਾਇਆ? ਸਰਵਾਈਕਲ ਨਾ ਹੋਵੇ।
ਉਹ ਨਹੀਂ ਹੈਗਾ ਜੀ।
ਵਿਚੋਲਣ ਦਾ ਕੋਈ ਹੋਰ ਹੈ ਇਹਦੀ ਹੈ ਦੀਦੀ,
ਮੇਰੇ ਤੇ ਸਰਵਾਈਕਲ ਨਾਲ ਹੁੰਦੀ ਸੀ, ਮੈਂ ਰਾਤ ਨੂੰ ਚੈੱਕ ਕੀ ਕਰਦੀ ਹੁੰਦੀ ਸੀ ਮਾਂ।
ਹੈ ਦੀਦੀ। ਮੈਂ ਕਿਹਾ ਵਿਚੋਲਣ ਦਾ ਇਹਦੀ ਹੋਰ ਆ ਕੋਈ।
ਹਾਂਜੀ,
ਹੂੰ
ਇਹ ਇਹ ਨਾ ਇਹ ਵਿਚੋਲ
ਇਹਦੀ ਮਾਸੀ ਹੈ ਨਾ ਮੈਨੂੰ
ਮਾਸੀ ਆਈ।
ਵਿਚੋਲਣ ਹੋਰ ਤੀ ਵਿੱਚ ਸੰਗਲ ਮੈਂ ਫਸਾ ਲਏ ਜਾ ਕੇ।
ਹੂੰ।
ਠੀਕ ਆ
ਸ਼ਾਮ ਵਾਲੀ ਸ਼ਾਮ ਵਾਲੀ
ਹੈ ਛਾਂਪ ਵਾਲੀ
ਨਾ ਹਲੇ ਉਹ ਕਹਿ ਪਈ ਨਹੀਂ ਬੁੜੀ ਪਈ।
ਅਜਾ ਫਿੱਕੀਆਂ ਪਈ ਆ।
ਨਾ।
ਮੈਂ
ਨਾ ਵੀ ਹੁਣ ਵਧੀਆ ਬਹੁਤ ਸਾਫ ਸਾਡੀ ਭਾਬੀ ਹੁਣ ਇੱਧਰ
ਫਿੱਕੀਆਂ ਪਈ ਆ
ਇੱਧਰ ਉਹ ਕਰਦੀ ਉਹਨਾਂ ਨੇ, ਚਾਹੇ ਲੜਨਾ ਹੀ ਪਵੇ।
ਤੇਰੀ ਨਾਨਦ ਤੈਨੂੰ ਦੇਖ, ਉਹ ਤੇਰੀ ਨਾਨਦ ਤੈਨੂੰ ਸੂਟ ਲੈ ਕੇ ਆਈ ਆ, ਉਹ ਪਿਆ ਦੇਖ।
ਅੱਛਾ
ਲਓ ਜੀ,
ਹਾਂ, ਆ ਛਾਂ ਪਿਆ ਤੇਰੀ ਇੱਕ ਲੇਖੇ ਦੀ, ਤਾਂ ਰਿਸ਼ਤਾ ਕਰਾ, ਰੌਣਕ ਮੇਲਾ ਵਧਾਇਆ।
ਓਏ ਲੈ ਰੌਣਕ ਮੇਲਾ ਬਣਾ ਤੇਰਾ ਕਰਾ ਕੇ ਹੈ ਦੱਸ ਹੈ ਰੀਤਾ ਤੇਰਾ ਕਰਾਇਆ।
ਦੇ- ਮੇਰੀ ਗੱਲ ਸੁਣ ਇੱਕ।
ਹਾਂ
ਹਾਂ ਵੀ ਹੁਣ ਇੱਕ ਇੱਕ ਮੈਂ ਗੱਲ ਕਹਿੰਦਾ ਵੀ ਚੱਲ ਸੰਦੀਪ ਕਰਕੇ ਕੁਛ ਬਲੌਗ ਚੱਲਦੇ, ਕੁਛ ਕੁ ਚੱਲਦੇ, ਬਾਕੀ ਤਾਂ ਸਾਡੇ ਹੀ ਜ਼ੋਰ ਲੱਗਦਾ।
ਜ਼ੋਰ ਲੱਗਦਾ ਹਾਂ ਅਸੀਂ ਉਹ ਕਰਦੇ ਹਾਂ ਹਾਂ
ਹਾਂ, ਸ਼ੁਰੂਆਤ ਤਾਂ ਅਸੀਂ ਉਹ ਕਰੀ ਵੀ ਆ। ਹਾਂ, ਤਾਂ ਉਹਨੂੰ ਉਰੇ ਲਿਆਉਂਦਾ ਤੇ ਉਹ ਭੈਣ ਸੰਦੀਪ ਨੂੰ ਦੇਖਣ ਲੱਗੀ, ਸਾਨੂੰ ਦੇਖਣ ਲੱਗੀ, ਤੈਨੂੰ ਦੇਖਣ ਲੱਗੀ, ਪਿਆਰੇ ਵਧਿਆ
ਹਾਂ ਹਾਂ ਪਿਆਰੇ ਵਧੀਆ ਬਣ। ਹਾਂ ਸੱਚੀ ਗੱਲ
ਤਾਂ ਸਾਰੇ ਹੀ ਪਿਆਰੇ ਲੱਗਦੇ
ਕਿੱਥੇ ਕਿੱਥੇ ਤੱਕ।
ਕਿੱਥੇ ਕਿੱਥੇ
ਹੋ ਬਈ, ਇਹ ਤਾਂ ਸਾਰੇ ਹੀ ਪਿਆਰੇ ਲੱਗਦੇ ਹੋ।
ਹਾਂ ਹਾਂ, ਕਿੱਥੇ ਕਿੱਥੇ ਪਿਆਰ ਵਧਿਆ।
ਕਿੱਥੇ ਕਿੱਥੇ ਪਿਆਰ ਵਧੀਆ ਦੇਖ ਲਓ।
ਦੇਖੋ ਮਹਿਕ ਦਾ ਮੈਂ ਦੇਖਦੀ ਆ ਬਲੌਗ, ਵੀਰ ਜੀ ਦਾ ਮੈਂ ਦੇਖਦੀ ਆ, ਜਾਸਮੀਨ ਦਾ ਮੈਂ ਦੇਖਦੀ ਆ, ਦੂਜੇ ਨੇਤਰ ਵੀਰ ਜੀ ਦਾ ਵੀ ਬਲੌਗ ਦੇਖਦੀ, ਤੁਹਾਡਾ ਵੀ ਦੇਖਦੀ ਆ। ਮੈਂ ਸਾਰੇ ਬਲੌਗ ਦੇਖ ਕੇ ਫਿਰ ਸੌਣਾ ਨਹੀਂ ਸੌਣਾ ਨਹੀਂ, ਮੈਨੂੰ ਨੀਂਦ ਨਹੀਂ ਆਉਂਦੀ।
ਹਾਂ ਨਹੀਂ ਸਾਨੂੰ ਕਿਹਨੇ ਜਾਣਨਾ ਤਾਂ
ਹਾਂ
ਮੈਂ ਆਪਣੇ ਬੇਟੇ ਨੂੰ ਵੀ ਦਿਖਾਉਣੀ ਆ, ਜਦੋਂ
ਠੀਕ ਨਹੀਂ ਗੱਲ।
ਸਹੀ।
ਤੁਸੀਂ ਫਰਿੱਜ ਲੈ ਕੇ ਆਂਦੀ ਆ ਉਦੋਂ ਦੂਜੇ ਦਿਨ ਹੀ ਕਹਿੰਦਾ, ਮੈਂ ਕਿਹਾ ਮੈਂ ਤਾਂ ਇਹੀ ਫਰਿੱਜ ਲੈਣੀ ਆ, ਕਹਿੰਦਾ ਮੰਮੀ ਨੂੰ ਦਿਖਾ, ਮੈਂ ਦਿਖਾਈ, ਦੂਜੇ ਦਿਨ ਹੀ ਅਸੀਂ ਲਿਆਂਦੀ।
ਚਲੋ ਕੋਈ ਨਾ ਜੀ, ਬੰਦਾ ਪਿਆਰ ਦੇ ਭੁੱਖਾ ਹੈ।
ਹਾਂ
ਹਾਂ
ਹੁਣ ਇੱਥੇ ਲੈ ਵੀ ਕੀ ਜਾਣਾ?
ਹੂੰ।
ਵੀਰ ਜੀ ਯੂਨੀਵਰਸਿਟੀ ਕਿੰਨੀ ਵਾਰ ਆਏ ਨੇ ਨੇਤਰ ਵੀਰ ਜੀ, ਉੱਥੋਂ ਮੁੜ ਜਾਂਦੇ।
ਹਾਂਜੀ ਹਾਂ।
ਹਾਂਜੀ,
ਹੁਣ ਸਾਰੇ ਜਾਣੇ ਗੱਡੀ ਵੱਡੀ ਆ, ਹੁਣ ਸਾਰੇ ਜਾਣੇ ਆਏ ਮੇਰੇ ਕੋਲ।
ਕੋਈ ਨਹੀਂ ਜੀ, ਕੋਈ ਨਹੀਂ, ਜ਼ਰੂਰ ਪਹੁੰਚੋ।
ਇਹੀ ਤਾਂ ਲੜਾਈ ਚੱਲਦੀ ਸਾਡੀ ਸਵੇਰੇ ਕੱਲ ਦੀ ਵਾਸਤੇ ਹੋਈ।
ਭੈਣ ਪ- ਪਤਾ ਕਿਆ ਚੱਕਰ ਆ, ਆਹੀ ਤਾਂ ਚੱਕਰ ਆ। ਜਿਹੜੀ ਵੀ ਭੈਣ ਉਰੇ ਮਿਲਣ ਆਉਂਦੀ, ਉਹ ਜਦੇ ਕਹਿ ਦਿੰਦੀ ਵੀ ਸਾਡੇ ਕੋਲ ਜ਼ਰੂਰ ਆਉਣਾ, ਸਾਡੇ ਕੋਲ ਟਾਈਮ ਨਹੀਂ ਹੁੰਦਾ। ਜ- ਇਹਨੇ ਸੰਦੀਪ ਨੇ ਹੁਣ ਕੰਨ ਖਾਈ ਜਾਣੇ, ਲੁਧਿਆਣੇ ਕਦ ਜਾਣਾ ਆਪਾਂ ਨੇ ਭੈਣ ਕੋਲ, ਲੁਧਿਆਣੇ ਕਦ।
ਟਾਈਮ ਕੱਢੋ, ਟਾਈਮ ਕੱਢੋ।
ਤੁਸੀਂ ਆ ਗਏ, ਹੁਣ ਮੈਨੂੰ ਕਹਿਤਾ।
ਨਹੀਂ ਬਈ ਹੁਣ ਤਾਂ ਵੀਰ ਜੀ ਤੁਸੀਂ ਜਵਾਬ ਨਹੀਂ ਸਕਦੇ ਦੇ ਸਕਦੇ, ਮੈਂ ਆਪਣੀ ਭਾਬੀ ਨੂੰ ਲੈ ਕੇ ਜਾਊਂਗੀ।
ਉਹ ਚੱਲ ਉਹ ਕੋਈ ਨਹੀਂ ਹੈ।
ਜਾ ਕੇ ਆਉਂ, ਆ ਕੇ ਆਉਂਗੇ, ਅਸੀਂ ਆਉਂਗੇ ਇੱਥੇ ਨਾਲ ਮੈਂ ਆਪਣੀ ਮਾਸੀ ਨੂੰ ਵੀ ਮਿਲ ਆਉਂਗੀ।
ਹਾਂ, ਜਦ ਲੁਧਿਆਣੇ ਕੋਈ ਪ੍ਰੋਗਰਾਮ ਹੋਇਆ,
ਹਾਂ
ਠੀਕ
ਹੁਣ ਨਵੰਬਰ 'ਚ ਵਿਆਹ ਹੋਣਾ ਸਾਨੂੰ ਲੁਧਿਆਣੇ ਕਿ ਨਹੀਂ, ਜਰਗ ਜਾਣਾ, ਜਰਗ ਨਹੀਂ, ਹਾਂ ਜਗਰਾਉਂ ਫਿਰ, ਹਾਂ ਜਗਰਾਉਂ,
ਜਨਾਬ ਠੀਕ ਆ, ਫਿਰ ਮੇਰੇ ਕੋਲ ਰਾਤ ਰਹੋ।
ਠੀਕ ਹੈ।
ਹਾਂ ਫਿਰ ਤੁਹਾਡੇ ਕੋਲ ਹੋ ਕੇ ਜਾਊਂਗਾ ਜੇ ਯਾਦ ਰਹਿ ਗਿਆ ਨਵੰਬਰ ਤੱਕ ਤਾਂ।
ਹੈ ਹਰੇ ਨਵੰਬਰ ਚ ਵਿਆਹ? ਹਾਂ ਬਹੁਤ ਦੂਰ ਹੈ। ਨਹੀਂ ਨਹੀਂ ਪਹਿਲਾਂ
ਮੈਂ ਵੀ ਸੋਚਣਾ ਵੀ ਮੈਂ ਕਿਹਾ ਬੜੀ ਛੇਤੀ ਆਵੇਂ ਕਰੀ ਆ।
ਮੈਂ ਕਿਤੇ ਵੀ ਹੁਣ ਆਪਾਂ ਨੂੰ ਕਿਹੜਾ ਪ੍ਰੋਗਰਾਮ ਆ ਉਰੇ, ਨਾਲੇ ਆਪਾਂ ਕਿਹੜਾ ਪ੍ਰੋਗਰਾਮ ਕਰਕੇ ਆਏ। ਤਾਂ ਹੀ ਤਾਂ ਕਹਿੰਦੇ ਅਸੀਂ ਵੀ ਆਏ ਆ।
ਹਾਂ ਸਹੀ ਗੱਲ ਆ।
ਹਾਂ, ਸਪੈਸ਼ਲ ਮਿਲਣ ਆਵਾਂਗੇ।
ਪੈਸੇ ਲਾਏ ਆ, ਪੈਸੇ ਲਾਏ ਤੁਸੀਂ ਮਿਲਣਾ।
ਨਾ ਉਹ ਆਉਂਗੇ ਆਉਂਗੇ, ਮੈਂ ਤਾਂ ਮਜ਼ਾਕ ਕਰਦਾ, ਮੈਂ ਤਾਂ ਇੱਕ ਬਾ ਉਹਨੂੰ ਟਿਕਾਇਆ ਤਾਂ ਸੰਦੀਪ ਨੂੰ, ਮੈਂ ਜਦ ਯਾਦ ਕਰਦਾ ਵੀ ਮੈਂ ਬਲੌਗ 'ਚ ਨਵੰਬਰ 'ਚ ਗਿਆ ਤਾਂ ਭਾਈ।
ਦੇਖੋ ਮੈਂ ਆਪਣੇ ਤਿੰਨ ਭਾਈ ਬਣਾਏ, ਦੇਖੇ ਜਾਨਵਰ ਵੀਰ ਜੀ, ਇੱਕ ਤੁਸੀਂ, ਇੱਕ ਨੇਤਰ ਵੀਰ ਜੀ
ਹਾਂ
ਹੂੰ।
ਹੈ। ਮੇਰੇ ਭਾਈ ਹੈ ਨਹੀਂ, ਅਸੀਂ ਚਾਰ ਭੈਣਾਂ ਭੈਣਾਂ, ਮੈਂ ਛੋਟੀ ਆ ਸਾਰਿਆਂ ਨਾਲੋਂ, ਤੇ ਬਸ ਤੁਹਾਡੇ ਤੇ ਹੀ ਮਾਣ ਆ।
ਅੱਛਾ ਜੀ।
ਕੋਈ ਨਹੀਂ।
ਤਾਂ ਹੈ।
ਨਾ ਨਾ ਜ਼ਰੂਰ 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 ਭੈਣ।
ਉਸ ਦਿਨ ਇਹਨਾਂ ਦੇ ਮੈਂ ਬਲੌਗ ਦੇਖਿਆ, ਇਹ ਮ- ਆ ਗਏ ਸੀ ਉਸ ਦਿਨ ਭੋਗ ਸੀ, ਦੂਜੇ ਦਿਨ ਦੇਖਿਆ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਕੋਲ ਮੁੜ ਗਏ, ਕਹਿੰਦੇ ਤੁਸੀਂ ਵੀ ਆਨਲਾਈਨ ਸੀ, ਅਸੀਂ ਫੇਸਬੁੱਕ ਤੇ। ਮੈਂ ਫੇਸਬੁੱਕ ਮੈਂ ਚਲਾਉਂਦੀ ਨਹੀਂ ਹੈਗੀ। ਮੈਂ ਕਿਹਾ ਨਹੀਂ, ਮੈਂ ਕਹਿ ਦੇਣਾ ਸੀ।
ਹੂੰ।
ਕਹਿੰਦੇ ਅਸੀਂ ਗਰਮੀ ਇੰਨੀ ਸੀ, ਮੈਂ ਕਿਹਾ ਤੁਸੀਂ ਘਰੇ ਬਹਿੰਦੇ ਸਗੋਂ ਭੋਗ ਟਾਈਮ ਜਾਂਦੇ।
ਹਾਂ, ਉਧਰੋਂ ਗਰਮੀ ਸੀ।
ਹੂੰ।
ਹਾਂਜੀ।
ਚਲੋ ਕੋਈ ਨਹੀਂ, ਹੱਸਦੇ ਤੁਸਦਿਆਂ ਦਾ ਟਾਈਮ ਨਿਕਲ ਜਾਵੇ, ਇੱਕ ਨਹੀਂ ਪਿਆਰ ਬਣਾਈ ਰੱਖੇ ਬਸ ਪਰਮਾਤਮਾ ਸਭ ਚ।
ਬਸ।
ਅਸੀਂ ਮਹਿਕ ਦੇ ਬਲੌਗ 'ਚ ਵੀ ਆਉਣਾ ਹੁਣ।
ਹਾਂ
ਮਹਿਕ ਗਿਆ ਹੈ ਉੱਥੇ ਮੱਥਾ ਟੇਕਣਾ, ਨਾਲੇ ਮੋਟਰ ਦੇਖ ਕੇ ਆਉਣੀ ਇਹਨਾਂ ਦੀ।
ਕੋਈ ਨਹੀਂ ਕੋਈ, ਹਾਂ ਨਾ ਜ਼ਰੂਰ।
ਆਪਣਾ ਪੋਲਟਰੀ ਫਾਰਮ ਵੀ ਦਿਖਾ ਦਿਓ ਸਾਨੂੰ।
ਹਾਂ
ਚਲੋ ਚਲੋ, ਪੋਲਟਰੀ ਫਾਰਮ 'ਚ ਉੱਥੇ ਕੁਝ ਨਹੀਂ ਹੈਗਾ ਜੇ,
ਵੱਡੀ ਗੱਡੀ ਵੀਰ ਜੀ ਲੈ ਕੇ ਗਏ ਮੈਨੂੰ ਲੱਗਦਾ।
ਚੱਲ ਦੋ ਹੈਗੇ ਨੇ ਆਪਣੇ ਚ ਲੱਦ ਕੇ ਚੱਲੋ ਉੱਥੇ ਦੇਖ ਕੇ ਆਈਏ ਪੋਲਟਰੀ ਫਾਰਮ।
ਉਹਦਾ ਬਾਈ ਲੈ ਗਿਆ। ਚਲੋ ਕੋਈ ਨਹੀਂ, ਉੱਥੇ ਤਾਂ ਜੇ ਭੈਣੇ ਕੁਛ ਨਹੀਂ, ਉੱਥੇ ਤਾਂ ਟੀਨਾ ਵੀ ਇੱਕਣੀ ਆ, ਗੇੜਾ ਮਾਰਨਾ ਮਾਰ ਆਉਂਦੇ, ਉਹ ਕੋਈ ਚੱਕਰ ਨਹੀਂ ਹੈਗਾ। ਉੱਧਰ ਚੱਲਦੇ ਆਪਾਂ ਮੋਟਰ ਪਰ ਗੇੜਾ, ਉੱਧਰ ਤਾਂ ਵੀ ਰੌਣਕ ਜੀ ਹੈਗੀ ਆ ਮੋਟਰ ਪਰ ਵੀ, ਹਾਂ ਉੱਥੇ ਬੈਠਣ ਉੱਠਣ ਨੂੰ ਜਗ੍ਹਾ ਹੈਗੀ ਆ। ਇਹਦਾ ਸਾਡਾ ਮਿਸਤਰੀ ਦਾ ਜਿਹੜਾ ਵਿਚਾਰਾ, ਉਹਦੀ ਘਰ ਵਾਲੀ ਬਿਮਾਰ ਆ, ਉਹ ਉੱਥੇ ਬੈਠਾ ਹੈ।
ਹਾਂਜੀ ਹਾਂਜੀ।
ਬਾਕੀ ਲੇਬਰ ਵਾਲੇ ਵਿਚਾਰੇ ਆਲੇ ਦੁਆਲੇ ਨਿਕਲ ਕੇ, ਸਾਡਾ ਕੰਮ ਵਿੱਚੇ ਠੱਪ ਹੋ ਗਿਆ। ਨਜ਼ਰ ਬੱਟੂ ਦਾ ਅਸੀਂ ਇੱਥੇ ਇੱਕ ਟੰਗਿਆ ਹੈ, ਹੁਣ ਉਹਨੇ ਨਜ਼ਰ ਲਾਈ ਹੋਣੀ ਅਜੇ ਵੀ।
ਨਜ਼ਰ ਬੱਟੂ ਜਿਹੜਾ ਲੰਬੀ ਜੀਭ ਵਾਲਾ ਹੁੰਦਾ, ਉਹ ਤਾਂ ਲੋਕ ਤਾਂ ਲਾਉਂਦੇ ਆ ਕਿ ਬਾਈ ਸਾਡੀ ਐਡੀ ਬੜੀ ਜੀਭ ਨਿਕਲ ਆਈ ਆ ਬਣਾਉਂਦਿਆਂ ਦੀ, ਬਈ ਹੁਣ ਤੁਸੀਂ ਨਾ ਇਹ ਲਾਇਓ, ਤੁਸੀਂ ਨਾ ਕੱਢਿਓ, ਉਹਦਾ ਤਾਂ ਲਾਉਂਦੇ ਆ।
ਹਾਂਜੀ ਹਾਂ।
ਹਾਂ,
ਨਾ ਨਿਕਲੀ ਵੀ ਤਾਂ ਸਾਡੀ ਵੀ ਜੀਵੇ ਹੁਣ ਬਸ। ਖਰਚਾ ਕਹਿੰਦੇ ਕੰਮ ਕਰਨਾ ਸ਼ੁਰੂ ਹੈ, ਜਦ ਬੰਦਾ ਵਿੱਚ ਵੜ ਜਾਂਦਾ ਨਾ ਫਿਰ ਖਰਚੇ ਪਰ ਖਰਚਾ, ਖਰਚੇ ਪਰ
ਖਰਚਾ
ਦੇਖੋ ਵਿਆਹ ਹੋ ਗਿਆ, ਮਕਾਨ ਹੋ ਗਿਆ, ਤੁਸੀਂ
ਖਰਚਾ ਰੋਜ਼ ਹੈ।
ਸਹੀ ਗੱਲ, ਕੋਈ ਹਾਂ
ਜਿੰਨਾ ਮਰਜ਼ੀ ਪੈਸਾ ਲਾਈ
ਮਿਸਤਰੀ ਨੂੰ ਭਾਵੇਂ ਕਿੰਨਾ
ਨਾ
ਜਾਓ, ਕੋਈ ਅੰਤ ਨਹੀਂ,
ਕੱਢੀਆਂ ਉਹ ਨਿਕਲਦਾ ਨਹੀਂ ਹੈਗਾ ਮਿਸਤਰੀ ਨੂੰ।
ਹੂੰ
ਕੋਈ ਅੰਤ ਨਹੀਂ। ਉਹਨਾਂ ਨੂੰ ਬਾੜਦੇ ਅਸੀਂ ਆਪਣੀ ਮਰਜ਼ੀ ਨਾਲ, ਨਿਕਲਦੇ ਫਿਰ ਉਹ
ਨਿਕਲਦਾ ਆਪਣੀ
ਹਾਂਜੀ, ਨਿਕਲਦੇ ਆਪਣੀ
ਆਪਣੀ ਮਰਜ਼ੀ ਨਾਲ ਆ।
ਮਰਜ਼ੀ ਨਾਲ, ਸਹੀ ਗੱਲ ਆ।
ਮਰਜ਼ੀ ਨਾਲ ਨੇ।
ਹੂੰ
ਜਦ ਮੇਰੇ ਵਿਆਹ ਹੋਣਾ ਸੀ ਆਪਾਂ ਮੌਕੇ ਤੇ ਹੀ ਲਾਇਆ ਸੀ ਮਿਸਤਰੀ, ਕਹਿੰਦੇ ਮੇਰੇ ਗਲ ਵਾਲੇ ਦਿਨ ਕੱਢਿਆ ਵੀ ਜਾ ਹੁਣ ਤਾਂ ਹੱਥ ਜੋੜ ਕੇ ਮਿਲ ਗਿਲ ਲੈ ਆਉਣਾ, ਕੜਾਈ ਵਾਲੇ ਦਿਨ ਵੀ ਵਿੱਚ ਹੀ ਲੱਗਿਆ ਹੋਇਆ ਕਹਿੰਦੇ।
ਉਹ ਆਈ ਜਾਂਦਾ।
ਮੈਂ ਤਾਂ ਅਸੀਂ ਇੱਥੇ ਗੋਬਿੰਦ ਬਾਈ ਨੇ ਕੋਠੀ ਬਣਾਈ, ਮੈਂ ਉਹਨਾਂ ਨੂੰ ਰੋਜ਼ ਪੁੱਛਣਾ,
ਉਹਨੇ ਕਿਹਾ ਵੀ ਮੈਂ ਵੀ ਵਿਆਹ ਦੇਖ ਕੇ ਹੀ ਜਾਵਾਂ।
ਹਾਂਜੀ।
ਬਾਈ ਤੁਸੀਂ ਕਦ ਜਾਣਾ ਹੈ ਵੀਰੇ, ਤੁਸੀਂ ਕਦ ਜਾਣਾ ਹੈ? ਉਹਨਾਂ ਸਭ ਹੱਸਣ ਲੱਗ ਜਾਣਾ। ਉਹਨਾਂ ਕਹਿਣਾ, ਦੀਦੀ ਜਦ ਤੱਕ ਤੁਸੀਂ ਸਾਡੀਆਂ ਮਿੰਨਤਾਂ ਕਰਦੇ ਸੀਗੇ ਬਈ ਹਾਂ ਵੀ ਬਾਈ ਸਾਡੀ ਕੋਠੀ ਬਣਾ ਦਿਓ, ਸਾਡੀ ਕੋਠੀ ਬਣਾ ਦਿਓ, ਕਹਿੰਦਾ ਹੁਣ ਅਸੀਂ ਬਣਾਉਣ ਲੱਗੇ ਤਾਂ ਕਹਿੰਦਾ ਹੁਣ ਤੁਸੀਂ ਰੋਜ਼ ਪੁੱਛਦੇ ਆ ਤੁਸੀਂ ਕਦ ਜਾਣਾ ਹੈ।
ਹਮ। ਹੁਣ ਤੁਸੀਂ ਵੀ ਕਰ ਜਾਣਾ।
ਮੈਂ ਕਿਹਾ ਹੁਣ ਦਿਲ ਕਾਹਲਾ ਪੈ ਗਿਆ ਬਾਈ,
ਹਾਂ ਹਾਂ,
ਅੱਜ ਹੁਣ ਬੋਲਦੀ ਹੈ।
ਹੁਣ ਸਾਲ ਹੋ ਗਏ ਸਾਨੂੰ।
ਹੁਣ ਦੇਖ।
ਉਹਦੇ ਨਾਲ ਤਾਂ ਲੱਗੀ ਜੀ ਖੇਲਣ ਪੂਰੀ ਐਨ ਬਾਹਰ, ਪੂਰੀ ਮਸਤ ਹੋਈ ਵੀ ਉਹਦੇ ਨਾਲ। ਪਹੁੰਚ ਗਏ ਅਸੀਂ ਮੋਟਰ ਪਰ ਤੇ ਉਹ ਦੋ ਵੱਜ ਗਿਆ ਹੁਣ। ਵਿੱਚ ਸਾਡੇ ਸਾਗ ਬਣਨਾ, ਪਾਲਕ ਮੇਥੇ, ਕੁਛ ਭੈਣ ਕਹਿੰਦੀ ਵੀ ਮੇਥੇ ਲੈ ਕੇ ਜਾਣੇ ਅਸੀਂ, ਉਹ ਬਣਾਉਣ ਵਾਸਤੇ ਮੇਥੇ ਵਾਲੀ ਸਵੇਰ ਟਾਈਮ ਨਾਸ਼ਤਾ, ਉਹਦੇ ਲਈ ਲੱਗੇ ਹੋਏ ਆ ਤੋੜਨ ਮੇਥੇ।
ਆਈ ਅਸੀਂ ਤਾਂ
ਤੇ ਪਹੁੰਚੇ ਹੋਏ ਇੱਧਰ ਮੋਟਰ ਪਰ, ਜਸਵੀਰ ਵਾਲੀ ਪਰ।
ਨਹੀਂ, ਇੱਕ ਦਿਨ ਮੈਂ ਵਿੱਕੀ ਵੀਰੇ ਦਾ ਬਲੌਗ ਦੇਖਿਆ, ਵਿੱਕੀ ਵੀਰਾ ਹੋ ਗਈ ਨਾ ਸਾਗ ਨਾਲ ਰੋਟੀ ਖਾ ਚੁੱਲ੍ਹੇ ਕੋਲ ਬੈਠਾ। ਮੈਨੂੰ ਭਾਈ ਮੈਂ ਕਿਹਾ ਚੁੱਲ੍ਹੇ ਕੋਲ ਮੈਂ ਵੀ ਰੋਟੀ ਖਾਣੀ। ਮੈਂ ਆਪਣੀ ਭੈਣ ਨੂੰ ਫੋਨ ਕੀਤਾ, ਉਹ ਰਹਿੰਦੀ ਰਾੜਾ ਸਾਹਿਬ ਤੋਂ ਕਢਾਣੀ। ਮੈਂ ਕਿਹਾ ਵੀ ਭੈਣੇ ਮੈਂ ਤਾਂ ਚੁੱਲ੍ਹੇ ਤੇ ਰੋਟੀ ਖਾ ਕੇ ਜਾਣੀ, ਪਤਾ ਨਹੀਂ ਮੈਂ ਮਰ ਜਾਣਾ ਨਹੀਂ ਆਉਣਾ। ਕਹਿੰਦੀ ਆ ਜਾਂਦੇ ਚੁੱਲ੍ਹੇ ਤੇ ਰੋਟੀ ਖਵਾਉਂਗੀ।
ਖਿੱਚ ਦੋ ਕੰਮ, ਛੱਡਿਓ ਨਾ ਕੁਛ ਵੀ ਹੁਣ।
ਦੇਖ ਕੇ ਤਾਂ ਪਤਾ ਨਹੀਂ ਕੀ ਜਾਂਦੇ ਨੇ ਨਾ,
ਪਿਆ ਜਸਵੀਰ ਬਾਈ ਦੇਖੀ ਜਾਵੇ ਵੀ ਕਿੱਥੇ ਗਿਆ, ਬਲੌਗ ਦੇਖ ਕੇ ਪਤਾ ਲੱਗੂਗਾ ਉਹਨੂੰ।
ਯਾਰ ਮੈਂ ਤਾਂ ਵਧੀਆ ਛੱਡ ਕੇ ਗਿਆ ਤਾਂ।
ਨਹੀਂ ਜਿਵੇਂ ਜਿਵੇਂ ਕੌਣ ਕੱਦੂ ਲੈ ਗਿਆ ਸੀ ਤੋੜ ਕੇ, ਵੀਰਾ ਕਹਿੰਦਾ ਸੀ ਸਾਡੇ ਕੋਈ ਕੱਦੂ ਤੋੜ ਕੇ ਲੈ ਗਿਆ।
ਨਹੀਂ ਵੈਸੇ ਜ਼ਿਆਦਾ ਭਾਈਆਂ ਤੀਆਂ
ਬਸ ਬਹੁਤ ਨੇ ਮੈਂ ਆਪਣੇ।
ਹੈਂ?
ਸਾਰਾ ਕੁਝ ਹਰਿਆ ਭਰਿਆ ਤਾ, ਹੁਣ ਐ ਲੱਗਦਾ ਵੀ ਸਾਰਾ ਘਰ ਦਾ ਡੁੰਡਾ।
ਹਾਂ।
ਨਹੀਂ, ਆਹ ਦੇਖੀ ਕਿੰਨਾ ਸੋਹਣਾ ਬੂਰ ਆਇਆ ਵਾ।
ਇਹ ਅੰਬ ਨੂੰ ਅੰਬ।
ਹਾਂ, ਮੈਨੂੰ ਬੂਰ ਆ ਵੀ ਆ ਗਿਆ।
ਇਹ ਆਪਾਂ ਅੰਬ ਖਾ ਕੇ ਜਾਊਂਗੀ ਇਹ।
ਆਹ ਦੇਖ।
ਹਾਂ, ਹੁਣ ਯਾਦ ਰੱਖੀ।
ਹਾਂ ਹਾਂ ਨਾ ਮੈਂ
ਇਹਨਾਂ ਨੂੰ ਜਿੰਨਾਂ ਨੂੰ ਅੰਬ ਅਹ ਪੱਕਣ ਉਹਨਾਂ ਨੂੰ।
ਅੰਬ ਲੱਗਣ ਦੇ, ਅਸੀਂ ਵੀ ਆਵਾਂਗੇ ਅੰਬ ਖਾਣ ਤੁਹਾਡੇ।
ਹਾਂਜੀ ਹਾਂਜੀ, ਪਾਲਕ ਦੇ ਪਾਲਕ ਬਸ।
ਪਾਲਕ ਤਾਂ ਮੈਂ ਬਸ।
ਲੋ,
ਉਹਨਾਂ ਦੀ ਲੈ।
ਹੁਣ ਬਸ ਇੱਥੇ ਹਵਾ ਵਧੀਆ ਲੱਗ ਰਹੀ ਹੈ ਨਾ।
ਹਾਂਜੀ, ਬਹੁਤ ਸੋਹਣੀ ਹਵਾ ਲੱਗੀ।
ਹਾਂ, ਘਰ ਨਾਲ ਤੇ ਮਾਹੌਲ ਵਧੀਆ ਉਰੇ।
ਪੂਰਾ ਚਾਰ ਸਵੇਰੇ ਲੱਗੀ ਹੈ ਨਾ।
ਚੱਲ ਚੱਲੀਏ
ਹੂੰ।
ਉੱਪਰ ਵੀ ਬਹੁਤ ਫਿਰ ਆਏ ਨਾ
ਦੀਦੀ, ਆਹ ਲਿਫਾਫੇ ਚ ਪਾ ਲਾ।
ਮੈਂ ਵੀ
ਮਖਾਂ ਤੇ ਉਹ ਵੀ ਆ ਗਏ ਪਿਆਜ਼।
ਸ਼ੌਂਕ
ਆ ਜਾਓ
ਉਹ ਲਿਫਾਫੇ ਚ ਪਾ ਲਾ।
ਸ਼ੌਂਕ ਕਿਹਨੇ ਲੈਂਦੀ ਆ? ਸ਼ੌਂਕ ਕੌਣ ਲੈ ਕੇ ਆਇਆ?
ਉੱਧਰ ਨਾ ਉਹ ਲੱਗਿਆ ਵਾ ਲੋਕ ਨਹੀਂ ਤੇ ਬਸੋਤੀ ਆਲੇ ਦੁਆਲੇ ਤੇ ਕਿੰਨੀ ਹਵਾ ਪੈਂਦੀ ਹੈ।
ਅੱਛਾ ਜੀ।
ਉਹ ਚਾਬੀ ਆ ਗਏ
ਗੱਦੀ ਕਿਹਦੀ ਗੱਦੀ ਆ? ਕਿਹਦੀ ਗੱਦੀ ਆ? ਮੈਂ ਕਿਹਦੀ ਗੱਦੀ ਹੈ ਤੁਹਾਡੀ?
ਲਿਆ ਇਹਨੂੰ ਉਹ ਦੇ ਦੇ ਮੈਂ ਲਫਾਫਾ
ਵਾਹ,
ਲਫਾਫਾ ਹੈਗਾ ਗੱਡੀ 'ਚ ਕਹਿੰਦੇ ਪਏ।
ਸੁਖਵੀਰ ਨੂੰ, ਸੁਖਵੀਰ ਨੂੰ।
ਅੱਛਾ ਅੱਛਾ, ਸਾਡੇ ਵਾਲੀ ਨੂੰ ਉਹਨੂੰ ਕਿਹਾ ਨਾ ਉਧਰ ਗੱਡੀ ਤਾਂ ਆਪਣੀ ਓ ਆ, ਹੋਰ ਦੀ ਕਹਿੰਦੀ ਆ ਤਾਂ ਗੱਡੀ ਹੋਰ ਦੀ ਹੈ ਕਹਿੰਦੀ।
ਆਪਣੀ ਹੋਈ ਆ, ਆਪਾਂ ਹੀ ਆਇਆ ਲੈ ਕੇ।
ਇਹਨਾਂ ਨੂੰ ਵਿੱਚ ਦਾ ਲਫਾਫਾ ਕੱਢ ਕੇ ਦੋ,
ਮੈਂ ਮੇਰਾ ਫੋਨ ਪਿਆ ਤਾ ਉੱਥੇ।
ਆ ਲੋ।
ਵਿੱਕੀ ਕੋਲ
ਪਾਓ ਵਿੱਚ ਪਾਲਕ। ਫੋਨ ਮੈਨੂੰ ਨਹੀਂ ਪਤਾ ਕਿਹਨੇ ਚੱਕ ਲਿਆ, ਦੇਖ ਲਈ।
ਆ ਉੱਥੇ ਪਿਆ ਤਾ ਕੰਧ ਪਰ।
ਇੱਥੇ ਹੁਣ ਮੈਂ ਬੈਲ ਮਾਰਦਾ, ਬੈਲ ਮਾਰਦਾ ਮੈਂ।
ਰੀਤ ਲੈ ਗਈ ਹੋਣੀ।
ਰੀਤ ਨਾ ਲੈ ਗਈ ਹੁਣ ਜਾ ਕੇ। ਆਹ
ਉਹ ਪਾਉ ਪੈਂਦੀ ਐ ਇਸ ਸਮਾਨ ਨੂੰ ਪਾ।
ਹੈਗੀ ਆ? ਉਹਦੇ ਹੈਗਾ ਹੈਗਾ ਹੈਗਾ।
ਚੱਲ ਸੰਦੀਪ, ਆਪਣਾ ਸਾਗ ਦਾ ਹੀਲਾ ਤਾਂ ਹੋ ਗਿਆ।
ਹਾਂ, ਸਾਗ ਦਾ ਤਾਂ ਹੀਲਾ ਕਰਤਾ ਹੀ ਮੈਂ।
ਆਹੋ, ਉਹ ਬਹੁਤ
ਹਾਂ,
ਹੁਣ ਆਪਾਂ ਰੋਪੜ ਜਾਣਾ,
ਰੋਪੜ ਕੇ ਕਰਨੇ ਨਾ ਬਈ।
ਰਿਮੋਟ ਚੇਂਜ ਕਰਨਾ।
ਰਿਮੋਟ ਪਤਾ ਨਹੀਂ ਕਿਹੜੇ ਚੇਂਜ ਕਰਨੇ। ਤੂੰ ਸਾਗ ਬਣਾ, ਖਾਣ ਪੀਣ ਦਾ ਪਹਿਲਾਂ ਸੋਚੀ ਹੁੰਦਾ, ਮਨੋਰੰਜਨ ਦਾ ਬਾਅਦ ਚ।
ਆਹ ਤੇਰੀ ਤੇ
ਹਾਂ ਨਾ ਠੀਕ ਹੈ ਨਾ ਭੈਣ, ਗੱਲ ਸਹੀ ਹੈ ਨਾ?
ਹਾਂ, ਬਿਲਕੁਲ।
ਪਹਿਲਾਂ ਖਾਣਾ ਪੀਣਾ ਸੋਚੋ, ਮਨੋਰੰਜਨ ਬਾਅਦ ਚ।
ਪਹਿਲਾਂ ਪੇਟ ਪੂਜਾ, ਫੇਰ ਕੰਮ ਦੂਜਾ।
ਖਾਣਾ ਬਣਾਉਣਾ ਆਪਾਂ ਨੇ ਸ਼ਾਮ ਤੱਕ।
ਹਾਂ,
ਹਜਾ ਵੱਜੇ ਹੋਣੇ ਆ, ਟਾਈਮ ਵੀ ਨੀ ਪਤਾ।
ਟਾਈਮ ਹੁਣੇ ਦੱਸ ਦੇਣਾ ਭੈਣ ਨੇ ਤੈਨੂੰ। ਲੈ
ਇੱਕ ਦਸ ਹੋ
ਬਸ ਫਿਰ ਟਾਈਮ ਪਿਆ ਬਹੁਤ।
ਫੇਰ ਕੋਈ ਨਹੀਂ, ਟਾਈਮ ਦੱਸੂਗਾ ਇਹਦਾ। ਜੇ ਟਾਈਮ ਬਹੁਤ ਪਿਆ ਫਿਰ ਟਾਈਮ ਹੀ ਦੱਸੂਗਾ।
ਟਾਈਮ ਹੈ ਦੱਸੂਗਾ।
ਭੰਨ ਦੇਵੇ ਤਾਂ ਵੀ ਹਟ ਜਾਂਦੇ।
ਉਹ ਤਾਂ ਮੈਂ ਸੁਣਿਆ।
ਗਾਗਨੀ ਤਾਂ ਉਹ ਕਹਿੰਦੇ ਹੁੰਦੇ ਨੇ ਬੇਰੀ ਦੇ ਪੱਤੇ ਦੇ ਸੱਤ ਪੱਤੇ ਟੰਗ ਕੇ
क्या लेना है?
ਹਾਂ, ਉਹ ਉਹ ਨਾ
ਉਹ ਸੁੱਕੀ ਜਾਂਦੇ ਨੇ, ਗਾਗਣੀ
क्या ਇੱਦਾਂ
ਕੱਚੀ ਕੰਧ ਤੇ ਟੰਗਣੇ ਪੈਂਦੇ।
ਹਾਂ, ਨਹੀਂ, ਸਾਡੇ ਬੇਰੀ ਦੇ ਪੱਤੇ ਉਹਦੇ ਵਿੱਚ ਕੰਡੇ ਦੇ ਵਿੱਚ ਸੱਤ ਪੱਤੇ
ਚਾਬੀ ਲੈ ਲੈ।
ਕੰਡੇ ਦੇ ਵਿੱਚ ਸ- ਉਹ ਕਰਕੇ ਨਾ ਉਹ ਫਿਰ ਕੰਧ ਤੇ, ਕੱਚੀ ਕੰਧ ਹੈ ਜਿਹੜੀ ਮਿੱਟੀ ਵਾਲੀ ਕੰਧ
ਸਹਾ ਕੇ ਆਪਣੇ ਕੰਧ ਤੇ ਟੰਗ ਦਿੰਦੇ ਆ।
ਜਾਂ ਘੁਮਾਤਾ ਕਿਸੇ ਦਾ ਗੁੰਡਾ ਖੜਕਾ ਕੇ,
ਹੁੰਦੀ ਹੈ।
ਹਾਂ,
ਭੱਜਿਆ ਆਉਣਾ, ਕੁੰਡਾ ਖੜਕਾ ਕੇ ਭੱਜਿਆ ਆਉਣਾ।
ਗੁੰਡਾ ਖੜਕਾ ਕੇ ਕਹਿਣਾ ਪੈਂਦਾ।
ਨਹੀਂ, ਕੁੰਡਾ ਖੜਕਾ ਉਹ ਕਹਿੰਦਾ ਕੌਣ ਹੈ, ਕਹਿੰਦੇ ਗਵਾ ਗਵਾਂਢਣੀ ਇਹ ਭਾਈ ਮੇਰੀ
ਅੱਛਾ,
ਜੇ ਅਗਲੇ ਨੇ ਫੜ ਲਿਆ ਕੰਨ ਵੀ ਸੇਕਣੇ
ਗਾਗਣੀ ਤੇਰੀ ਅੱਖ ਤੇ ਖੜਾ ਦੇ ਮਾਰ।
ਮੈਂ ਤਾਂ ਹੀ ਕਹਿੰਦਾ।
ਨਹੀਂ, ਉਹ ਐ ਕਹਿੰਦਾ ਕੁਮਾਰ ਭਾਂਡੇ ਕਿਤੇ ਪੱਥ ਦਾ, ਕਹਿੰਦੇ ਕਹਿੰਦੇ ਪੱਥ ਤੇ, ਕਹਿੰਦੇ ਮੇਰੀ ਗਾਹਕਣੀ ਤੇਰੀ ਅੱਖ ਤੇ।
ਚੱਕ ਤੇ।
ਹਾਂ,
ਅੱਛਾ,
ਅਗਲੇ ਟਿਕਾ ਕੇ ਵੀ ਕੰਨ ਤੇ ਸੜਦਾ।
ਹੁਣ ਪਹਿਲਾਂ ਵਾਲੇ ਘੁਮਾਰ ਨਹੀਂ ਰਹੇ ਹੈਗੇ।
ਹਾਂਜੀ ਹਾਂਜੀ
ਅੱਗੇ ਵਾਲੇ ਘੁਮਾਰ ਨਹੀਂ ਹੁਣ।
ਹਾਂ, ਹੁਣ ਸਮਾਂ ਚੇਂਜ ਹੋ ਗਿਆ ਬਹੁਤ। ਉਹ ਜਿਹੜਾ ਸਿਆਣਿਆਂ ਦੀਆਂ ਸੋਚਾਂ ਤੀ ਉਹ ਬਹੁਤ ਵਧੀਆ ਤੀਆਂ, ਅਸੀਂ ਉਹਨਾਂ ਤੇ ਪਿੱਛੇ ਹਟਦੇ ਜਾਈ ਜਾਂਦੇ ਗਾਂ ਗਾਂ, ਉਦਾਂ ਦੀਆਂ ਸਾਡੇ ਕੋਲ ਬਿਮਾਰੀਆਂ ਨੇੜੇ ਆਈ ਜਾਂਦੀਆਂ।
ਹਾਂਜੀ।
ਮੈਂ ਕਹਿੰਦੀ ਹਾਂ, ਨਿਆਣਿਆਂ ਨੂੰ ਤਾਂ ਚੀਜ਼ਾਂ ਯਾਦ ਵੀ ਰਹਿਣੀਆਂ, ਹਜੇ ਆਪਾਂ ਨੂੰ ਤਾਂ ਯਾਦ ਵੀ ਆ।
ਸੱਚੀ ਗੱਲ ਹੈ।
ਭਲਾ ਸ਼ੁਭ ਤਾਂ ਸੌਂ ਗਈ,
ਆ ਪੈ ਗਈ ਲੈ। ਚੱਲੀਏ ਫਿਰ।
ਤੇ ਸੌਂ ਗਈ। ਚਲੋ ਚੱਲੀਏ ਘਰ ਨੂੰ।
ਇਹਦਾ ਨਹੀਂ, ਇਹਦਾ ਜਦ ਗੱਡੀ 'ਚ ਬੈ
ਸੁੱਖੋ ਸੁੱਖੋ ਗਈ, ਸੁੱਖੋ ਥੋੜੀ।
ਉਹ ਰਹਿ ਗਈ, ਘਰੇ ਹੀ ਰਹਿ ਗਈ।
ਸੁੱਖੋ ਗਈ।
ਹਾਂ, ਘਰੇ ਰਹਿ ਗਈ।
ਹਾਂ।
ਪਾਪਾ ਲੈ ਗਿਆ ਸੁੱਖੋ ਨੂੰ।
ਨਹੀਂ, ਹੁਣ ਨਹੀਂ, ਹੁਣ ਤਾਂ ਇੱਧਰ ਮੋਟਰ। ਹਾਂ।
ਹੈ ਕਾਦ
ਕਾਹਦਾ ਆ ਹੁਣ
ਕਦ ਹੁਣੇ ਲੈ ਕੇ ਗਏ?
ਚਲੋ ਚੱਲੀਏ ਹੁਣ।
ਵੱਡੀ ਗੱਡੀ ਚ ਲੈ ਗਿਆ।
ਉਹਨੂੰ ਪਤਾ ਮੈਂ ਘਰੇ ਛੱਡ ਕੇ ਆਈ ਹਾਂ।
ਆਹ ਲੈ ਗਈ, ਉਹ ਤੇ ਜਾਂਦੀ, ਚਲੇ, ਉਹ ਦੇਖ,
ਉਹ ਲੰਘ ਗਈ ਗੱਡੀ,
ਉਹ ਗਈ ਉਹਦੇ।
ਉਹ ਲੈ ਗਈ, ਉਹ ਦੇਖ ਜਾਂਦੀ,
ਉਹ ਗਈ।
ਹਾਏ ਮੰਮਾ ਗਈ।
ਉਹ ਲੈ ਗਈ, ਉਹ ਦੇਖ ਜਾਂਦੀ, ਲੰਘ ਲੰਘ ਲੰਘ
ਉਹ ਲੰਘ ਗਈ।
ਹਾਕ ਮਾਰ ਦੇ ਸੁੱਖ, ਮੰਮਾ ਨੂੰ ਹਾਕ ਮਾਰ ਦੇ।
ਲੰਘ ਗਈ।
ਤੇ ਮੈਨੂੰ ਵੀ ਲੈ ਜਾਓ, ਬਾਜ ਮਾਰੋ।
ਹੁਣ ਤਾਂ ਛੱਡ ਗਈ, ਹੁਣ ਇਹਨੂੰ ਛੱਡ ਗਈ ਰੀਤ ਨੂੰ।
ਨਾ ਨਾ, ਹੁਣ ਨਹੀਂ, ਹੁਣ ਤਾਂ ਆਪਣੀ ਉਹਦੇ 'ਚ ਮਸਤ ਹੈ, ਹੁਣ ਕੋਈ ਚੱਕਰ ਨਹੀਂ ਇਹਨੂੰ। ਜੇ ਕੋਈ ਨਾ ਹੋਵੇ ਫੇਰ ਲੱਗ ਜਾਂਦੀ ਕਰਨ ਇਹ ਵੀ ਹਾਂ
ਚਲੋ ਚਲੇ,
ਚਲੋ ਜੀ, ਚਲੋ।
ਸੁੱਖੋ ਕਿੱਥੇ ਹੈ।
ਅੱਜ ਚੱਲੀਏ ਸੁੱਖੋ ਜਾ, ਆ ਚੱਲੀਏ।
ਚੱਲ ਜਾ ਬੂ ਜੀ ਨਾ, ਜਾਓ, ਚਲੋ।
ਮੈਂ ਕਾਲੀ ਗੱਡੀ 'ਚ ਬੈਠੀ ਆ, ਮੈਂ ਕਾਲੀ ਗੱਡੀ, ਮੰਮਾ ਵੀ ਬੈਠੀ
ਚਲੋ।
ਨੇ।
ਭੈਣ ਜੀ ਚਲੋ ਆ ਜਾਓ। ਆ ਚਾਹ ਚੱਕ ਲਿਓ ਸਾਗ।
ਬਹਿ ਜਾ, ਬਹਿ ਜਾ। ਆਹ ਨਹੀਂ ਦੂਆ।
ਅੱਛਾ, ਸਾਡਾ ਸਾਗ ਇਹ ਉਰੀ ਰਹਿ ਚੱਲਿਆ ਤਾਂ ਪਾਲਕ ਲਿਆਓ।
ਆ ਦੇ, ਤੁਸੀਂ ਚਲਾਓ।
ਇਹਦੇ ਵਿੱਚ ਤਾਂ
ਮੈਂ ਕਿਹਾ ਆਹ ਹੁੰਦੇ ਦੀ ਭੈਣ ਨੂੰ ਚਲਾਉਣ ਨੂੰ ਗੱਡੀ ਦੇਖ, ਟਰਾਈ ਟਰਾਈ ਗਏ ਇੱਥੇ ਦਿਖਾ। ਹਾਂ, ਇਹ ਕਹਿੰਦੀ ਮੈਂ ਲੁਧਿਆਣੇ 'ਚ ਡਰਾਈਵਰੀ ਕਰੀ ਹੋਈ ਆ, ਹੁਣ ਦੇਖਣੀ ਵੀ ਕੱਚੀ ਕਿ ਪੱਕੀ ਆ।
ਦੇਖ ਲੈ, ਚਲਾ ਲੈ। ਹਾਂ ਹਾਂ ਵੀਰੇ, ਤੂੰ ਚਲਾ ਲੈਂਦੀ ਆ। ਪਤਾ ਨਹੀਂ, ਹਿਸਾਬ ਕਿਤਾਬ ਨਹੀਂ ਪਤਾ ਹੈਗਾ। ਮੈਂ
ਉਹ ਬਹਿ ਜਿਹੜਾ ਮੈਂ ਕਹਿੰਦਾ ਮੂਹਰੇ ਬਰਾਬਰ ਦੱਸਦੀ, ਮੈਂ ਕਿਹਾ ਵੀ ਆਟੋ ਆ ਗੱਡੀ, ਧਿਆਨ ਸਾਹਮਣੇ ਦੇ ਗਾਂ ਤੇ ਮੋੜ ਲਈ।
ਹਾਂ ਉਧਰ
ਮੈਂ ਕਿਹਾ
ਚਲ ਆ ਜਾ ਮੈਂ ਤਾਂ
ਇਹਨੂੰ ਗੱਡੀ ਨੂੰ ਮੈਂ ਮੋੜਦਾ ਇਹਨਾਂ ਨੂੰ। ਭਾਬੀ ਅਰਦਾਸ ਕਰ ਵੀ ਉਹ ਕੁੜੀ ਸਹੀ ਸਲਾਮਤ ਚਲਾ ਲਵੇ ਗੱਡੀ।
ਚਲਾ ਲੈਣੀ ਆ, ਚਲਾ ਲੈਣੀ ਆ। ਮਹਾਰਾਜ ਸਹੀ ਸਲਾਮਤੀ ਲੈ ਕੇ ਜਾਓ।
ਹਾਂ ਨਾ, ਮੈਂ ਤਾਂ ਕਹਿੰਦਾ ਵੀ ਜਿਹੜਾ ਲੁਧਿਆਣੇ 'ਚ ਡਰਾਈਵਰੀ ਕਰ ਗਿਆ ਉਹਦੇ ਵਰਗਾ ਡਰਾਈਵਰ ਕਿਤੇ ਨਹੀਂ ਹੈਗਾ।
ਇਹ ਟਿੱਪਰ ਨਹੀਂ ਛੱਡਦੀ।
ਲੈ ਉਹ ਬੱਲੇ, ਹਟ ਜਾਓ ਪਿੱਛੇ। ਭੈਣ ਇੱਧਰ ਕਹਿੰਦੀ ਇਹਨੇ ਟਿੱਪਰ ਵੀ ਚਲਾਇਆ ਵਾ, ਇਹਦਾ ਕੁਛ ਨਹੀਂ। ਲੋ ਜੀ, ਭੈਣ ਪਹੁੰਚੇਗੀ ਥਾਰ ਲੈ ਕੇ ਘਰ, ਸ਼ੁਕਰ ਆ। ਮੈਨੂੰ ਉਮੀਦ ਨਹੀਂ ਸੀ ਵੀ ਇਹ ਕੁੜੀ ਲਿਆਊਗੀ, ਆਟੋ ਗੱਡੀ ਦਾ ਫਰਕ ਹੁੰਦਾ। ਕਿੱਦਾਂ ਲੱਗਿਆ ਡਰਾਈਵਰੀ ਕਰਕੇ?
ਕੋਈ ਔਖੀ ਨਹੀਂ, ਬਹੁਤ ਵਧੀਆ ਵਾ, ਬਹੁਤ ਵਧੀਆ ਲੱਗਿਆ।
ਹਾਂ, ਚਲੋ ਵਧੀਆ, ਮੈਨੂੰ ਉਮੀਦ ਨਹੀਂ ਸੀ।
ਜੇ ਮੈਂ ਵੀ ਥਾਰ ਲੈਣੀ ਨਹੀਂ ਵੀਰੇ, ਉਹ ਹੁਣ ਹੈਗਾ ਨਾ ਇੰਟਰਸਟ, ਫੇਰ ਤਾਂ ਬੰਦਾ ਸਿੱਖ ਲੈਂਦਾ ਕੋਈ।
ਹਾਂ ਹਾਂ, ਇਹ ਤਾਂ ਹੈ, ਇੰਟਰਸਟ ਨਾਲੇ ਸਭ ਕੁਝ ਹੁੰਦਾ, ਸਹੀ ਗੱਲ ਆ।
ਇੰਟਰਸਟ ਨਾਲ ਹੁੰਦਾ ਵੀ ਉਹ ਪਾਣੀ ਪਾਣੀ ਨਿਕਲਦਾ ਉਹ ਤਾਂ ਫਿਰ ਉਹ ਗਿੱਲੇ
ਉਹ ਉੱਥੇ ਗਿੱਲੇ ਚ ਨੂੰ ਲੰਘ ਕੇ ਆਏ ਨਾ।
ਕਹਿੰਦੀ ਤੇਲ ਨਿਕਲਦਾ, ਕਹਿੰਦੀ ਤੇਲ ਨਿਕਲਦਾ।
ਹੂੰ, ਇਹਨੂੰ ਪਤਾ ਜ਼ਿਆਦਾ, ਇਹਨੂੰ ਪਤਾ ਵੀ ਤੇਲ ਨਿਕਲਦਾ।
ਕੀ ਵੀ ਕਹਿੰਦਾ ਹੁਣ ਤਾਂ ਚਲਾ ਕੇ ਆਊਗਾ ਉੱਥੋਂ ਕਰਤੀ ਹੋਊਗੀ ਨਾ, ਕਹਿੰਦੇ ਹਾਂ ਪੱਕੀ ਆ ਫਿਰ ਤਾਂ ਲੈ ਕੇ ਪੱਕੀ ਤੇ ਚੜ੍ਹ ਕੇ ਚਲਾਊਗੀ।
ਪੱਕੀ ਵੀ ਜਿਹੜਾ
ਮੈਂ ਕਿਹਾ ਗੱਡੀ ਅੰਦਰ ਲਾ ਲਾ ਪੁੱਤ,
ਵਧੀਆ ਨਾ ਵੈਸੇ।
ਗਰਦ।
ਕਿਉਂ ਇੱਥੇ ਨਾ ਗਰਦ ਦਾ ਵੀ ਨਹੀਂ ਰੋਡ ਚੱਲਦਾ, ਫੇਰ ਤੈਨੂੰ ਗੱਡੀ ਅੱਗੇ ਪਿੱਛੇ ਕਰਨੀ ਪੈਣੀ ਹੈ। ਆ ਗੇਟ ਖੋਲਦੇ ਆ।
ਨਹੀਂ, ਫੇਰ ਵੀ ਚਲੋ ਵਧੀਆ, ਚਲੋ।